ਹਾਂਜੀ ਦੋਸਤੋ, ਜੇਕਰ ਕਰ ਲਈ ਹੈ ਦਸਵੀਂ ਪਾਸ ਤਾਂ ਬਿਨਾਂ ਇਮਤਿਹਾਨ ਦੇ ਰੇਲਵੇ ਨੌਕਰੀ ਕਰਨ ਦਾ ਤੁਹਾਨੂੰ ਮਿਲੇਗਾ ਮੌਕਾ। ਤਿੰਨ ਹਜ਼ਾਰ ਤੋਂ ਵੱਧ ਭਰਤੀ ਹੈ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਅਪਡੇਟ ਵੱਲ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਦਸਵੀਂ ਪਾਸ ਨੂੰ ਬਿਨਾਂ ਇਮਤਿਹਾਨ ਦੇ ਰੇਲਵੇ 'ਚ ਨੌਕਰੀ ਕਰਨ ਦਾ ਮੌਕਾ ਮਿਲ ਰਿਹਾ ਹੈ। ਤਿੰਨ ਹਜ਼ਾਰ ਤੋਂ ਵੱਧ ਭਰਤੀ ਜਿਹੜੀ ਹੈ ਆ ਚੁੱਕੀ ਹੈ। ਭਾਰਤੀ ਰੇਲਵੇ ਦੇ ਵਿੱਚ ਦਸਵੀਂ ਪਾਸ ਲਈ ਤਿੰਨ ਹਜ਼ਾਰ ਤੋਂ ਵੱਧ ਖਾਲੀ ਅਸਾਮੀਆਂ ਲਈ ਭਰਤੀ ਕੱਢੀ ਗਈ ਹੈ। ਖਾਸ ਗੱਲ ਇਹ ਹੈ ਕਿ ਇਹਨਾਂ ਭਰਤੀਆਂ ਲਈ ਕੋਈ ਲਿਖਤੀ ਪ੍ਰੀਖਿਆ ਨਹੀਂ ਹੋਵੇਗੀ ਤੇ ਸਿੱਧੀ ਭਰਤੀ ਹੋਵੇਗੀ। ਜੇ ਤੁਸੀਂ ਅਜੇ ਤੱਕ ਅਪਲਾਈ ਨਹੀਂ ਕੀਤਾ ਤਾਂ ਚੌਦਾਂ ਜਨਵਰੀ ਤੱਕ ਜ਼ਰੂਰ ਅਪਲਾਈ ਕਰੋ। ਇਸ ਦੇ ਨਾਲ ਹੀ ਕਿਰਪਾ ਕਰਕੇ ਇਸ ਨਾਲ ਸੰਬੰਧਿਤ ਪੂਰੀ ਜਾਣਕਾਰੀ ਦੀ ਜਾਂਚ ਕਰੋ। ਇਹਨਾਂ ਭਰਤੀਆਂ ਲਈ ਪੂਰੀ ਜਾਣਕਾਰੀ ਇਸ ਦੀ ਅਧਿਕਾਰਤ ਵੈਬਸਾਈਟ ਤੇ ਦਿੱਤੀ ਗਈ ਹੈ। ਹੁਣ ਦੱਸਦੇ ਹਾਂ ਕਦੋਂ ਤੱਕ ਤੁਸੀਂ ਅਪਲਾਈ ਕਰਨਾ ਹੈ। ਰੇਲਵੇ ਭਰਤੀ ਸੈੱਲ ਨੇ ਪੱਛਮੀ ਮੱਧ ਰੇਲਵੇ ਅਧੀਨ ਰੇਲਵੇ ਅਧੀਨ ਦੋ ਹਜ਼ਾਰ ਪੰਦਰਾਂ ਸੌਰੀ ਤਿੰਨ ਹਜ਼ਾਰ ਪੰਦਰਾਂ ਅਪ੍ਰੈਂਟਿਸ ਅਸਾਮੀਆਂ ਲਈ ਭਰਤੀ ਦਾ ਐਲਾਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਲਈ ਅਰਜ਼ੀ ਦੀ ਪ੍ਰਕਿਰਿਆ ਪੰਦਰਾਂ ਦਸੰਬਰ ਤੋਂ ਸ਼ੁਰੂ ਹੋਈ ਹੋਈ ਹੈ, ਪਰ ਆਖਰੀ ਤਰੀਕ ਜਿਹੜੀ ਹੈ ਚੌਦਾਂ ਜਨਵਰੀ ਹੈ। ਜੋ ਵੀ ਉਮੀਦਵਾਰ ਇਹਨਾਂ ਅਹੁਦਿਆਂ ਲਈ ਅਪਲਾਈ ਕਰਨਾ ਚਾਹੁੰਦਾ ਹੈ, ਉਸ ਤੋਂ ਪਹਿਲਾਂ ਅਪਲਾਈ ਕਰ ਸਕਦਾ ਹੈ। ਅਪਲਾਈ ਕਰਨ ਦੇ ਲਈ ਉਮੀਦਵਾਰ ਨੂੰ ਡਬਲਿਊ ਸੀ ਆਰ ਦੀ ਅਧਿਕਾਰਤ website W C R dot Indian railways dot gov dot in ਤੇ ਜਾਣਾ ਪਵੇਗਾ। ਇਸ ਵੈਬਸਾਈਟ ਰਾਹੀਂ ਆਨਲਾਈਨ ਅਰਜ਼ੀ ਦਿੱਤੀ ਜਾ ਸਕਦੀ ਹੈ। ਕਿੱਥੇ ਕਿੰਨੀਆਂ ਭਰਤੀਆਂ ਹੋਣਗੀਆਂ? ਇਹ ਭਰਤੀਆਂ ਪੱਛਮੀ ਰੇਲਵੇ ਦੇ ਵੱਖ-ਵੱਖ ਡਿਵੀਜ਼ਨਾਂ ਵਿੱਚ ਹੋਣੀਆਂ ਹਨ। ਇਸ ਤਹਿਤ ਜੇ ਬੀ ਪੀ ਡਿਵੀਜ਼ਨ 'ਚ ਸਭ ਤੋਂ ਵੱਧ ਅਸਾਮੀਆਂ ਸਾਹਮਣੇ ਆਈਆਂ ਨੇ। ਇੱਥੇ ਕੁੱਲ ਗਿਆਰਾਂ ਸੌ ਚੌਂਹਠ ਅਸਾਮੀਆਂ ਲਈ ਭਰਤੀ ਹੋਣੀ ਹੈ। ਇਸੇ ਤਰ੍ਹਾਂ ਕੋਟਾ ਡਿਵੀਜ਼ਨ 'ਚ ਅੱਠ ਸੌ ਤਰਵੰਜਾ ਅਸਾਮੀਆਂ, ਬੀ ਪੀ ਐਲ ਡਿਵੀਜ਼ਨ ਛੇ ਸੌ ਤਿੰਨ ਅਸਾਮੀਆਂ, C R W S B P L ਦੇ ਵਿੱਚ ਇੱਕ ਸੌ ਸੱਤਰ ਅਸਾਮੀਆਂ, ਡਬਲਿਊ ਆਰ ਐਸ ਫੋਟੋ ਦੇ ਵਿੱਚ ਇੱਕ ਸੌ ਛਿਆਨਵੇਂ ਅਸਾਮੀਆਂ ਤੇ ਹੈੱਡਕੁਆਟਰ ਜੇ ਬੀ ਪੀ 'ਚ ਉਨੱਤੀ ਅਸਾਮੀਆਂ ਲਈ ਭਰਤੀ ਕੀਤੀ ਜਾਵੇਗੀ। ਕੌਣ-ਕੌਣ ਇਹਦੇ ਵਿੱਚ ਅਪਲਾਈ ਕਰ ਸਕਦਾ ਹੈ? ਰੇਲਵੇ 'ਚ ਇਹਨਾਂ ਭਰਤੀਆਂ ਲਈ ਕੁਝ ਯੋਗਤਾਵਾਂ ਨੂੰ ਅਪਲਾਈ ਕਰਨ ਲਈ ਕਿਹਾ ਗਿਆ ਹੈ, ਜਿਵੇਂ ਕਿ ਉਮੀਦਵਾਰ ਦੀ ਉਮਰ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪੰਦਰਾਂ ਸਾਲ ਪੂਰੀ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਮਰ ਚੌਵੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਜਦਕਿ ਐਸ ਸੀ ਐਸ ਟੀ ਵਰਗ ਦੇ ਉਮੀਦਵਾਰ ਨੂੰ ਪੰਜ ਸਾਲ ਦੀ ਛੋਟ ਦਿੱਤੀ ਗਈ ਹੈ। ਓ ਬੀ ਸੀ ਉਮੀਦਵਾਰ ਨੂੰ ਤਿੰਨ ਸਾਲ ਦੀ ਛੋਟ ਮਿਲੀ ਹੈ। ਦੂਜੀ ਸ਼ਰਤ ਇਹ ਹੈ ਕਿ ਉਮੀਦਵਾਰ ਦਾ ਦਸਵੀਂ ਪਾਸ ਹੋਣਾ ਚਾਹੀਦਾ ਹੈ। ਦਸਵੀਂ ਦੇ ਵਿੱਚ ਪੰਜਾਹ ਫੀਸਦੀ ਅੰਕ ਹੋਣੇ ਚਾਹੀਦੇ ਨੇ। ਨਾਲ ਹੀ ਬਿਨੈਕਾਰ ਕੋਲ ਸੰਬੰਧਿਤ ਵਪਾਰ ਦੇ ਵਿੱਚ I T I the degree ਵੀ ਹੋਣੀ ਚਾਹੀਦੀ ਹੈ। ਹੁਣ ਦੱਸਦੇ ਹਾਂ ਕਿੰਨੀ ਹੋਵੇਗੀ ਫੀਸ। ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਲਈ ਜਨਰਲ ਕੈਟਾਗਰੀ ਦੇ ਉਮੀਦਵਾਰਾਂ ਨੂੰ ਇੱਕ ਸੌ ਛੱਤੀ ਰੁਪਏ ਫੀਸ ਦੇਣੀ ਹੋਵੇਗੀ, ਜਦੋਂ ਕਿ ਐਸ ਸੀ, ਐਸ ਟੀ, ਪੀ ਡਬਲਿਊ ਤੇ ਮਹਿਲਾ ਉਮੀਦਵਾਰਾਂ ਲਈ ਅਰਜ਼ੀ ਫੀਸ ਸਿਰਫ ਛੱਤੀ ਰੁਪਏ ਹੋਏਗੀ। ਪੂਰੀ ਜਾਣਕਾਰੀ ਲਈ ਉਮੀਦਵਾਰਾਂ ਨੂੰ ਰੇਲਵੇ ਭਰਤੀ ਸੈੱਲ ਦੀ ਅਧਿਕਾਰਤ ਵੈਬਸਾਈਟ ਤੇ ਜਾਣਾ ਚਾਹੀਦਾ ਹੈ।
ਕਿਵੇਂ ਹੋਵੇਗੀ ਚੋਣ? ਰੇਲਵੇ 'ਚ ਅਪ੍ਰੈਂਟਿਸ ਅਸਾਮੀਆਂ ਲਈ ਚੋਣ ਮੈਰਿਟ ਦੇ ਆਧਾਰ ਤੇ ਕੀਤੀ ਜਾਵੇਗੀ। ਇਹ ਮੈਰਿਟ ਦਸਵੀਂ ਤੇ ਆਈਟੀਆਈ ਦੇ ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਕੀਤੀ ਜਾਵੇਗੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ, ਹਰ ਇੱਕ ਇਸ ਦਾ ਲਾਭ ਲੈ ਸਕੇ। ਸੋ ਕੱਲ ਫਿਰ ਮਿਲਦੇ ਹਾਂ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਲੈ ਕੇ। ਤਦ ਤੱਕ ਲਈ।